ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਉਸੇ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ। ਦੱਸ ਦਈਏ ਕਿ ਇਹ ਸਕੂਲ ਜਿਹੜਾ ਵਾ, ਇਹ ਇੱਕ ਘਰ ਦੇ ਵਿੱਚ ਚੱਲ ਰਿਹਾ ਵਾ ਔਰ ਇਹ ਘਰ ਵੀ ਜਿਹੜਾ ਵਾ ਰੈਂਟ ਦੇ ਉੱਤੇ ਲਿੱਤਾ ਗਿਆ ਵਾ। ਤਾਂ ਇਹਨੂੰ ਚਲਾਉਣ ਵਾਲੀ ਇੱਕ ਮਹਿਲਾ ਹੈਗੀ ਆ, ਜਿਸ ਦਾ ਨਾਮ ਯੋਗਿਤਾ ਜੈਨ ਹੈਗਾ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਨਾਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਪਾਪਾ ਰਸ ਦੀ ਫੈਕਟਰੀ 'ਚ ਕੰਮ ਕਰਦੇ ਐ, ਪੇਮੈਂਟ ਨਹੀਂ ਕਰ ਸਕਦੇ ਸੀ, ਘਰ ਇਹਨੂੰ ਕੋਈ ਤਿਆਰ ਕਰਨ ਵਾਲਾ ਨਹੀਂ ਹੈਗਾ ਸੀਗਾ। ਹਾਂਜੀ।
ਮਤਲਬ ਇਹਦੇ ਪਾਪਾ ਰਸ ਦੀ ਫੈਕਟਰੀ ਜੋਬ ਕਰਦੇ ਆ ਤੇ ਪੜ੍ਹਾਉਣ ਵਾਲਾ ਕੋਈ ਹੈ ਨਹੀਂ, ਖਰਚਾ ਹੈ ਨਹੀਂ।
ਖਰਚਾ ਨਹੀਂ ਹੈਗਾ ਸੀਗਾ। ਤੇ ਫਿਰ ਉਹ ਇਹਨਾਂ ਮੇਰੇ ਕੋਲ ਛੋੜ ਕੇ ਗਏ।
ਡੇਲੀ ਖਾਣਾ ਲੈ ਕੇ ਜਾਂਦੇ?
ਡੇਲੀ ਖਾਣਾ ਲੈ ਕੇ ਜਾਂਦਾ ਹੈ। ਇਹਨਾਂ ਦੇ ਘਰ ਪਾਪਾ ਨਹੀਂ ਚਪਾਤੀ ਬਣਾ ਸਕਦੇ, ਫਿਰ ਅਸੀਂ ਇਹਨਾਂ ਨੂੰ ਦੇ ਦਈਦੀ ਆ ਪੈਕਿੰਗ ਕਰਕੇ।
ਮਤਲਬ ਦੋ ਜਣਿਆਂ ਦੀ ਰੋਟੀ ਤੁਸੀਂ ਇਹਨਾਂ ਨੂੰ
ਜੀ ਦੇ ਦਿੰਦੇ ਹਾਂ, ਹਾਂਜੀ। ਮੇਰੇ ਰਿਕਸ਼ੇ ਵਾਲਾ ਵੈ ਜਿਹੜਾ ਹੈਂਡੀਕੈਪ ਹੈ, ਇੱਕ ਉਹ ਹੈ, ਤਿੰਨ ਵਿਡੋ ਲੱਗੀਆਂ ਹੋਈਆਂ ਮੇਰੇ ਕੋਲ, ਜਿਨ੍ਹਾਂ ਨੇ ਮੇਰੇ ਕੋਲ ਇੱਥੇ ਖਾਣਾ ਲੈ ਕੇ ਜਾਣਾ, ਉਹ ਸਾਡੀ ਡਿਊਟੀ ਹੈ।
ਬਹੁਤ ਸੋਹਣਾ ਉਪਰਾਲਾ ਹੈਗਾ ਵਾ, ਬਹੁਤ ਘੱਟ ਸੰਸਥਾਵਾਂ ਦੇਖੀਆਂ ਕਿ ਇਸ ਤਰ੍ਹਾਂ ਦਾ ਉਪਰਾਲਾ ਕਰਦੀਆਂ ਨੇ। ਛੋਟੇ ਮੋਟੇ ਛੱਡਤੇ, ਜਿੱਥੇ ਕੋਈ ਘਰ ਦੇ ਵਿੱਚ ਕੋਈ ਪਰਿਵਾਰਕ ਫੰਕਸ਼ਨ ਉਹ ਵੀ ਛੱਡਤੇ।
ਸਰ, ਮੈਂ ਆਪਣੀ ਬੇਟੀ ਦੀ ਵੀ ਜਦੋਂ ਸ਼ਾਦੀ ਕੀਤੀ ਸੀ ਨਾ, ਮੈਂ 2 ਦਿਨਾਂ 'ਚ ਕੀਤੀ ਸੀ। ਐਜੂਕੇਸ਼ਨ ਅਸੀਂ ਉੱਥੇ ਦਿੰਦੇ ਹਾਂ ਇਹਨਾਂ ਨੂੰ।
ਕਦੀ ਰੁਕਾਵਟ ਤਾਂ ਨਹੀਂ ਆਈ ਪੈਸੇ ਦੀ, ਕਿਉਂਕਿ ਇਹ ਸਕੂਲ ਚਲਾਉਣਾ ਵਾ, 70,000 ਰੁਪਏ ਦਾ ਖਰਚਾ, ਇਸ ਤਰ੍ਹਾਂ ਦੀ ਕਦੀ ਕੋਈ ਦਿਨ ਤਾਂ ਨਹੀਂ ਆਇਆ ਕਿ ਰੁਕਾਵਟ ਆ ਗਈ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਅੱਜ?
ਹੁਣ ਹਾਲਾਤ ਇਦਾਂ ਦੇ ਆ ਗਏ ਕਿ ਮੈਂ ਆਪਣਾ ਘਰ ਵੀ ਸੇਲ ਤੇ ਲਗਾਤਾ।
ਕੀ ਨਾਮ ਹੈ ਬੇਟਾ?
शौकीन।
ਸ਼ੌਕੀਨ।
जी।
ਕਿੱਥੇ ਰਹਿੰਦੇ ਹੋ?
संगम चौक।
ਸੰਗਮ ਚੌਕ। ਪਾਪਾ ਕੀ ਕਰਦੇ?
मेरा पापा सब्जी बेचता है, दादा की दुकान है पान बीड़ी का।
तुम भी वहीं काम करते हो?
मैं सब्जी बेचता हूँ, तो जब मैं सब्जी बेचने जाता हूँ तो कितना गाहक बोलते, पढ़ते हो कि नहीं? मैं बोलता पढ़ता हूँ, सातवीं क्लास में हूँ। तो कहते अच्छा, फिर मैं भी पढ़ता हूँ, मेरा राइटिंग भी बड़ी मस्त है।
फैमिली जो बैकग्राउंड है वो लेबर ही करते आए हैं, काम ही करते आए हैं, तो आगे आपने क्या करना है? आपने क्या सोचा कि लेबर करनी है, आगे पढ़ लिख कर कुछ?
पापा मम्मी को अच्छा बनाऊंगा जी।
ਅੱਜ ਅਸੀਂ ਇੱਕ ਮੰਦਿਰ ਦੇ ਵਿੱਚ ਪਹੁੰਚੇ ਹਾਂ ਜਿਸ ਦਾ ਨਾਮ ਆ ਮਦਦਗਾਰ ਵਿੱਦਿਆ ਮੰਦਰ ਸਕੂਲ। ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਫ੍ਰੀ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਂਦੀ ਹੈ, ਨਾਲ ਦੀ ਨਾਲ ਉਹਨਾਂ ਦੇ ਖਾਣ ਦੇ ਲਈ ਵੀ ਵਿਵਸਥਾ ਜਿਹੜੀ ਆ ਫ੍ਰੀ ਦੇ ਵਿੱਚ ਕੀਤੀ ਜਾਂਦੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਅਸੀਂ ਉਸੇ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ। ਦੱਸ ਦਈਏ ਕਿ ਇਹ ਸਕੂਲ ਜਿਹੜਾ ਵਾ, ਇਹ ਇੱਕ ਘਰ ਦੇ ਵਿੱਚ ਚੱਲ ਰਿਹਾ ਵਾ ਔਰ ਇਹ ਘਰ ਵੀ ਜਿਹੜਾ ਵਾ ਰੈਂਟ ਦੇ ਉੱਤੇ ਲਿੱਤਾ ਗਿਆ ਵਾ। ਤਾਂ ਇਹਨੂੰ ਚਲਾਉਣ ਵਾਲੀ ਇੱਕ ਮਹਿਲਾ ਹੈਗੀ ਆ, ਜਿਸ ਦਾ ਨਾਮ ਯੋਗਿਤਾ ਜੈਨ ਹੈਗਾ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਨਾਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਸਕੂਲ ਦੇ ਅੰਦਰ ਤਸਵੀਰਾਂ ਦੇਖ ਸਕਦੇ ਹੋ। ਤਾਂ ਮੈਡਮ ਦਾ ਇੱਕ ਸੁਪਨਾ ਹੈਗਾ ਕਿ ਹਰ ਇੱਕ ਬੱਚਾ ਜਿਹੜਾ ਵਾ ਪੜ੍ਹ ਲਿਖ ਸਕੇ ਔਰ ਆਪਣੇ ਪੈਰਾਂ ਤੇ ਖੜਾ ਹੋ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸਕੂਲ ਦੇ ਵਿੱਚ ਕਰੀਬ 150 ਦੇ ਕਰੀਬ ਬੱਚੇ ਪੜ੍ਹ ਰਹੇ ਨੇ। ਤਾਂ ਇਹ ਸਕੂਲ ਪਿਛਲੇ 7-8 ਸਾਲਾਂ ਤੋਂ ਚਲਾਇਆ ਜਾ ਰਿਹਾ ਵਾ। ਤਾਂ ਗੱਲਬਾਤ ਕਰਾਂਗੇ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਂਝੇ ਕਰ ਰਹੇ ਹਾਂ। ਤਾਂ ਸਾਡੇ ਨਾਲ ਯੋਗਿਤਾ ਜੈਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਵਿੱਦਿਆ ਦਾਨ ਬਹੁਤ ਵੱਡਾ ਦਾਨ ਹੁੰਦਾ ਵਾ। ਤੁਸੀਂ ਇਹਨਾਂ ਬੱਚਿਆਂ ਨੂੰ ਫ੍ਰੀ ਦੇ ਵਿੱਚ ਐਜੂਕੇਸ਼ਨ ਦੇ ਰਹੇ ਹੋ। ਕਿਸ ਤਰ੍ਹਾਂ ਇਹ ਸੁਪਨਾ ਸੋਚਿਆ ਸੀ ਕਿ ਇਸ ਤਰ੍ਹਾਂ ਦੀ ਮੰਦਰ ਖੋਲ੍ਹਿਆ ਜਾਵੇ, ਇੱਕ ਸਕੂਲ ਖੋਲ੍ਹਿਆ ਜਾਵੇ ਜਿੱਥੇ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਵੇ?
ਸਰ, ਇਹ ਤਾਂ ਲੋਕਡਾਊਨ ਨੇ ਸਾਨੂੰ ਬਹੁਤ ਕੁਝ ਸਿਖਾਇਆ। ਜਦੋਂ ਲੋਕਡਾਊਨ ਹੋਇਆ ਸੀ, ਉਦੋਂ ਮੇਰੇ ਘਰ ਬੱਚੇ ਕੁਝ ਪੜ੍ਹਨ ਆ ਗਏ ਸੀਗੇ, ਕਿਉਂਕਿ ਮੈਂ ਐਜ਼ ਇੱਕ ਟੀਚਰ, ਇੱਕ ਪ੍ਰਿੰਸੀਪਲ ਰਹਿ ਚੁੱਕੀ ਹਾਂ, ਖੁਦ ਹੀ ਜੌਬ ਕੀਤੀ ਹੈ। ਲੇਕਿਨ ਉਦੋਂ ਹੀ ਸੋਚਿਆ ਸੀਗਾ ਕਿ ਸਕੂਲ ਇੱਕ ਕਿਉਂ ਨਾ ਖੋਲ੍ਹਿਆ ਜਾਵੇ, ਕਿ ਅਗਰ ਮੇਰੇ ਏਰੀਏ 'ਚ ਇੱਦਾਂ ਦੇ ਬੱਚੇ ਹੈ ਤੇ ਸਕੂਲ ਇੱਕ ਇੱਦਾਂ ਦਾ ਹੀ ਹੋਣਾ ਚਾਹੀਦਾ ਜਿਹਦੀ ਫੀਸ ਨਾ ਹੋਵੇ।
ਆਪਣੇ ਘਰ ਤੋਂ ਸ਼ੁਰੂਆਤ ਕੀਤੀ।
ਆਪਣੇ ਘਰ ਤੋਂ ਹੀ ਸ਼ੁਰੂਆਤ ਕੀਤੀ ਸੀ, ਹਾਂਜੀ।
ਉਦੋਂ ਕਿੰਨੇ ਬੱਚੇ ਆਏ ਸੀਗੇ?
30 ਬੱਚੇ ਸਰ, 30 ਬੱਚੇ।
ਅੱਜ ਕਿੰਨੇ ਬੱਚੇ?
150 ਬੱਚੇ ਹੈ ਜੀ।
150 ਬੱਚੇ। ਤੇ ਇਹਨਾਂ ਬੱਚਿਆਂ ਨੂੰ ਜਿਵੇਂ ਮੈਂ ਦੱਸਿਆ ਕਿ ਇਹ ਫ੍ਰੀ ਦੇ ਵਿੱਚ ਤੁਸੀਂ ਬਿਲਕੁਲ ਸਾਰਾ ਕੁਝ ਇਹਨਾਂ ਨੂੰ ਦੇ ਰਹੇ ਹੋ, ਇਹ ਜਿਹੜਾ ਘਰ ਵੀ ਇਹ ਵੀ ਰੈਂਟ ਤੇ ਦਿੱਤਾ ਹੈ, ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਵਾ, ਤਾਂ ਕਿੱਦਾਂ ਖਰਚਾ ਮੈਨੇਜ ਕਰਦੇ ਹੋ?
ਸਰ, ਇਹ ਡਾਕਟਰ ਸਾਹਿਬ ਹੈ, ਡਾਕਟਰ ਅਨੀਸ਼ ਜੈਨ ਜੀ ਹੈ, ਮਹਿੰਦਰ ਗੋਇਲ ਜੀ ਹੈ, ਗੱਬਰ ਜੀ ਹੈ, ਕੁਛ ਇੱਦਾਂ ਦੇ ਲੋਕ ਹੈ। ਸੰਸਥਾ ਖੋਲ੍ਹਣੀ ਪਈ ਉਹਦੇ ਵਾਸਤੇ ਮੈਨੂੰ। ਸੰਸਥਾ ਖੋਲ੍ਹ ਕੇ ਉਹ ਲੋਕ ਮੇਰੇ ਨਾਲ ਜੁੜੇ। ਉਹ ਫਿਰ ਜੇ ਅਗਰ ਮੈਂ ਕਿਸੇ ਨੂੰ ਕਹਿ ਦਾਂ ਮੈਨੂੰ ਕਾਪੀਆਂ ਚਾਹੀਦੀਆਂ ਜਾਂ ਬੁੱਕਸ ਚਾਹੀਦੀਆਂ, ਉਹ ਮੈਨੂੰ ਪ੍ਰੋਵਾਈਡ ਕਰਦੇ ਆ ਕਿ ਮੈਡਮ ਤੁਸੀਂ ਪੜ੍ਹਾਓ, ਤੁਸੀਂ ਇਹਨਾਂ ਨੂੰ ਇੰਨੇ ਕੁ ਕਾਬਿਲ ਬਣਾ ਦਿਓ ਕਿ ਇਹ ਕੁਛ ਬਣ ਸਕਣ।
ਇਹ ਬੱਚੇ ਫਿਰ ਕਿੱਥੋਂ ਲਿਆਂਦੇ ਤੁਸੀਂ? ਜਿਵੇਂ ਇਹਨਾਂ ਨੂੰ ਫ੍ਰੀ ਪੜ੍ਹਾਈ ਦੇਣੀ ਹੈ, ਇਹ ਸਾਰੇ ਲੇਬਰ ਬੱਚੇ ਨੇ?
ਹਾਂਜੀ, ਸਾਰੇ ਲੇਬਰ ਕਲਾਸ ਬੱਚੇ ਹੈ ਔਰ ਬਿਲਕੁਲ ਪੜ੍ਹ ਨਹੀਂ ਸਕਦੇ ਹੈ, ਮਤਲਬ ਇਹਨਾਂ ਦੇ ਕੋਲੇ ਸਿਸਟਮ ਨਹੀਂ ਹੈ ਇੱਦਾਂ ਦਾ। ਪੇਰੈਂਟਸ ਮਜ਼ਦੂਰੀ ਕਰਦੇ ਹੈ, ਕੁਝ ਪਾਨ ਦੇ ਖੋਖੇ 'ਤੇ ਕੰਮ ਕਰਦੇ ਨੇ, ਸੜਕ ਤੋਂ ਕਾਗਜ਼ ਚੱਕਦੇ ਨੇ, ਬੱਚੇ ਦੇ ਮੰਮੀ ਪਾਪਾ ਨਹੀਂ ਹੈਗੇ ਹੈ, ਉਹ ਵੀ ਬੱਚੇ ਮੇਰੇ ਕੋਲ, ਮੰਦਬੁੱਧੀ ਬੱਚੇ ਮੇਰੇ ਕੋਲ ਹੈ ਜਿਹੜੇ ਥੋੜ੍ਹੇ ਮੈਂਟਲੀ ਨੇ, ਖਰਚਾ ਨਹੀਂ ਕਰ ਸਕਦੇ, ਲੇਕਿਨ ਇੱਥੇ ਆਣ ਕੇ ਉਹਨਾਂ ਦਾ ਜੀਵਨ ਸੁਧਰ ਗਿਆ। ਗੁੰਗਾ ਬੱਚਾ ਜਿਹੜਾ ਸੀਗਾ, ਤੁਸੀਂ ਬਲੀਵ ਕਰਿਓ, ਬੱਚਾ ਵੀ ਬੋਲਣ ਲੱਗ ਪਿਆ। ਅੱਜ ਆਇਆ ਨਹੀਂ ਹੈ, ਬਿਮਾਰ ਹੈ, ਲੇਕਿਨ ਉਹ ਬੱਚਾ ਵੀ ਬੋਲਦਾ।
ਮਤਲਬ ਬੱਚਿਆਂ ਦੇ ਸੁਪਨੇ ਜਿਹੜੇ ਨੇ ਉਹ ਪੂਰੇ ਤੁਸੀਂ ਕਰਨੇ ਚਾਹੁੰਦੇ ਹੋ ਕਿ ਇਹ ਬੱਚੇ ਸੁਪਨੇ ਪੂਰੇ ਹੋ ਜਾਣ।
ਮੈਂ ਕੀ ਸਰ, ਰੱਬ ਇਹ ਚੀਜ਼ਾਂ ਕਰਵਾ ਰਿਹਾ ਵਾ ਔਰ ਇਹ ਸਕੂਲ ਤਾਂ ਹਰ ਗਲੀ, ਹਰ ਮੁਹੱਲੇ 'ਚ ਹੋਣਾ ਹੀ ਚਾਹੀਦਾ। ਇੰਗਲਿਸ਼ ਸਕੂਲ ਹੈ ਜਾਂ ਸਰਕਾਰੀ ਸਕੂਲ ਹੈ, ਕਿਤੇ ਵੀ ਆਪਾਂ ਦੇਖੀਏ ਉੱਥੇ ਹਰੇਕ ਚੀਜ਼ ਇੱਕ ਪੈਸੇ ਨਾਲ ਹੀ ਕੀਤੀ ਜਾਂਦੀ ਹੈ। ਔਰ ਬੱਚਿਆਂ ਨੂੰ ਅਗਰ ਅਸੀਂ ਬਾਹਰ ਵਾਲਾ ਕਲਚਰ ਆਪਣੇ ਇੱਥੇ ਇੰਡੀਆ ਵਿੱਚ, ਆਪਣੇ ਸਮਾਜ ਵਿੱਚ ਲੈ ਕੇ ਆਉਣਾ ਤੇ ਸਾਨੂੰ ਇਹ ਕਦਮ ਉਠਾਉਣਾ ਹੀ ਪੈਣਾ।
ਬਹੁਤ ਲੰਬਾ ਸਮਾਂ ਹੋ ਗਿਆ ਤੁਸੀਂ ਇਹ ਪ੍ਰੋਸੈਸ ਨੂੰ ਚਲਾ ਰਹੇ ਹੈਗੇ ਹੋ, ਕਦੀ ਇੱਦਾਂ ਦਾ ਸਮਾਂ ਨਹੀਂ ਆਇਆ ਕਿ ਅੱਜ ਪੈਸੇ ਨਹੀਂ ਹੈਗੇ, ਬੱਚਿਆਂ ਨੂੰ ਪੜ੍ਹਾਉਣਾ ਕਿੱਥੋਂ, ਕਿਉਂਕਿ ਖਰਚਾ ਬਹੁਤ ਹੁੰਦਾ ਹੋਣਾ। ਪਹਿਲਾਂ ਖਰਚਾ ਦੱਸ ਦਿਓ, ਕਿੰਨਾ ਖਰਚਾ ਆ ਜਾਂਦਾ ਸਕੂਲ ਦੇ ਉੱਤੇ ਪੂਰਾ?
70,000 ਰੁਪਇਆ 1 ਮੰਥ ਦਾ ਖਰਚਾ ਹੈਗਾ।
70,000 ਦੇ ਕਰੀਬ ਖਰਚਾ ਹੈਗਾ।
ਹਾਂਜੀ, ਸਾਡਾ ਖਾਣਾ ਜਿਹੜਾ 20-25 ਹਜ਼ਾਰ ਦਾ ਖਾਣਾ ਹੀ ਹੋ ਗਿਆ ਸਾਡਾ, ਠੀਕ ਹੈ। ਉਸ ਤੋਂ ਬਾਅਦ ਸਾਡਾ ਰੈਂਟ ਹੈ, ਟੀਚਰਾਂ ਦੀ ਸੈਲਰੀ ਹੈ, ਬੱਚਿਆਂ ਦੇ ਕੱਪੜੇ ਜਿਹੜੇ ਘਰ ਵਾਸਤੇ ਹੈ, ਬੱਚਿਆਂ ਕੋਲ ਕਿਤਾਬਾਂ ਹੀ ਨਹੀਂ ਹੈਗੀਆਂ, ਕਿਤਾਬਾਂ ਹੀ ਬਹੁਤ ਮਹਿੰਗੀਆਂ ਸਰ, ਉਹ ਕਰਵਾਉਣਾ ਪੈਂਦਾ। ਔਰ ਇੱਕ ਟਾਈਮ ਇੱਦਾਂ ਦਾ ਸੀਗਾ ਕਿ ਮੈਂ ਆਪਣੀ ਪਰਸਨਲ ਗੱਲ ਦੱਸਣੀ ਹੈ, ਮੈਨੂੰ ਘਰ ਹੀ ਛੱਡਣਾ ਪੈ ਗਿਆ ਸੀਗਾ ਕਿ ਮੇਰੀ ਫੈਮਿਲੀ ਮੈਨੂੰ ਕਹਿ ਰਹੀ ਸੀ ਇਹ ਇੱਕ ਬੇਕਾਰ ਕੰਮ ਹੈ ਸੇਵਾ। ਉਸ ਤੋਂ ਬਾਅਦ ਮੇਰੇ ਪੈਸਾ ਘਰੋਂ ਹੀ ਲੱਗ ਰਿਹਾ ਸੀਗਾ।
ਪੈਸਾ ਘਰੋਂ ਲੱਗ ਰਿਹਾ ਸੀਗਾ।
ਉਸ ਤੋਂ ਬਾਅਦ ਮੇਰੇ ਹਸਬੈਂਡ ਨੇ ਮੇਰਾ ਸਾਥ ਦਿੱਤਾ ਕਿ ਮੈਂ ਵੀ ਤੇਰੇ ਨਾਲ ਹੁਣ ਇਸ ਸੇਵਾ ਵਿੱਚ ਲੱਗੂੰਗਾ, ਕਿ ਜਦੋਂ ਖੁਦ ਵੀ ਉਹਨਾਂ ਨੂੰ ਕੋਵਿਡ ਹੋ ਗਿਆ, ਸਾਡਾ ਖੁਦ ਵੀ ਬਹੁਤ ਪੈਸਾ ਲੱਗਿਆ, ਉਹਨਾਂ ਦੀ ਜਾਨ ਖਤਮ ਹੋ ਰਹੀ ਸੀ ਉਸ ਟਾਈਮ, ਉਹ ਐਂਡ ਵਾਲਾ ਟਾਈਮ ਸੀਗਾ। ਔਰ ਹਾਂਜੀ, ਫਿਰ ਉਹਨਾਂ ਨੇ ਉਸ ਤੋਂ ਬਾਅਦ ਕਿਹਾ ਕਿ ਵਾਕਿਆ ਹੀ ਜਦੋਂ ਮੈਂ ਰੱਬ ਕੋਲ ਚੱਲਾ, ਮੈਂ ਤਾਂ ਕੁਝ ਨਹੀਂ ਲੈ ਕੇ ਚੱਲਾ, ਤੂੰ ਬਹੁਤ ਹੀ ਨੇਕ ਕੰਮ ਕਰ ਰਹੀ ਹੈ, ਹੁਣ ਮੈਂ ਵੀ ਤੇਰੇ ਨਾਲ ਹੀ ਮਤਲਬ ਸੇਵਾ ਵਿੱਚ ਹੀ ਆਪਣੀ ਜ਼ਿੰਦਗੀ ਅਸੀਂ ਗੁਜ਼ਾਰਾਂਗੇ।
ਔਰ ਮੈਂ ਆਪਣਾ ਘਰ ਵੀ ਸੇਲ ਤੇ ਲਗਾਇਆ ਹੋਇਆ। ਮੈਂ ਚਾਹੁੰਦੀ ਕਿ ਮੇਰਾ ਇੱਕ ਬਹੁਤ ਵੱਡਾ ਸਕੂਲ ਹੋਵੇ ਜਿੱਥੇ 150 ਬੱਚਾ ਨਹੀਂ, ਕਮ ਸੇ ਕਮ 5000 ਬੱਚਾ ਹੋਣਾ ਚਾਹੀਦਾ ਜੀ।
ਘਰ ਦੇ ਵਿੱਚ ਤੁਹਾਡੇ ਕੌਣ ਕੌਣ ਹੈਗੇ ਨੇ, ਕਿਸ ਤਰ੍ਹਾਂ ਮਦਦ ਹੁੰਦੀ ਘਰ ਦੇ ਵਿੱਚ, ਹੁਣ ਤੁਹਾਡੀ ਮਦਦ ਕਰਦੇ ਨੇ ਸਾਰੇ?
ਹਾਂਜੀ, ਮੇਰਾ ਹਸਬੈਂਡ ਹੈ ਔਰ ਮੇਰਾ ਛੋਟਾ ਬੇਟਾ ਇੱਕ 14 ਸਾਲ ਦਾ, ਉਹ ਵੀ ਪੜ੍ਹਦਾ ਵਾ ਸਕੂਲ ਦੇ ਵਿੱਚ। ਬਸ ਅਸੀਂ ਛੋਟੀ ਜਿਹੀ ਫੈਮਿਲੀ ਹਾਂ ਔਰ ਮੇਰਾ ਜੀਵਨ ਇਹੀ ਹੈ, ਇਸੇ ਕੰਮ ਵਾਸਤੇ ਹੈ। ਸਮਾਜ ਦੇ ਵਿੱਚ ਅਗਰ ਅਸੀਂ ਕੁਝ ਕਰਕੇ ਹੀ ਨਾ ਗਏ, ਅਸੀਂ ਰੱਬ ਨੂੰ ਕੀ ਜਵਾਬ ਦੇਣਾ? ਬਸ।
70,000 ਪੂਰਾ ਹੋ ਜਾਂਦਾ ਵਾ, ਖਰਚਾ ਮੈਨੇਜ ਹੋ ਜਾਂਦਾ ਵਾ?
ਹਾਂਜੀ, ਨਹੀਂ ਸਰ, ਘੱਟ ਹੀ ਜਾਂਦਾ ਮੇਰੇ ਕੋਲ ਪੈਸਾ। ਪੈਸਾ ਚਾਹੀਦਾ ਵਾ, ਸੇਵਾ ਵੀ ਪੈਸੇ ਨਾਲ ਹੀ ਹੁੰਦੀ ਹੈ। ਉਹ ਪਹਿਲੇ ਵਾਲਾ ਟਾਈਮ ਨਿਕਲ ਗਿਆ ਕਿ ਅਸੀਂ ਫ੍ਰੀ ਸੇਵਾ, ਕਿਸੇ ਦੀ ਹੱਡੀ ਸੇਵਾ ਕਰ ਦਾਂਗੇ, ਠੀਕ ਹੈ, ਸਾਡੇ ਕੋਲ ਕਣਕ ਪਈ ਹੈ, ਤੁਸੀਂ ਆਣ ਕੇ ਕਣਕ ਲੈ ਜਾਓ। ਹੁਣ ਤਾਂ ਹਰੇਕ ਚੀਜ਼ ਪੈਸੇ ਨਾਲ ਹੀ ਪ੍ਰੋਵਾਈਡ ਹੁੰਦੀ ਹੈ ਜੀ।
ਅੱਛਾ, ਇਹ ਬੱਚਿਆਂ ਨੂੰ ਕੀ ਕੀ ਪ੍ਰੋਵਾਈਡ ਕਰਾਇਆ ਜਾਂਦਾ ਸਕੂਲ ਦੇ ਵਿੱਚ? ਯੂਨੀਫਾਰਮ ਵੀ ਇਹਨਾਂ ਨੂੰ ਤੁਸੀਂ ਆਪਣੇ ਵੱਲੋਂ ਦਿੰਦੇ?
ਯੂਨੀਫਾਰਮ ਹੈ, ਇਹਨਾਂ ਦੇ I card ਹੈ, ਇਹਨਾਂ ਦੀ ਆਇਡੈਂਟੀਫਿਕੇਸ਼ਨ, ਇਹਨਾਂ ਨੂੰ ਅੱਛਾ ਲੱਗੇ ਕਿ ਅਸੀਂ ਵਾਕਈ ਇੰਗਲਿਸ਼ ਸਕੂਲ 'ਚ ਪੜ੍ਹ ਰਹੇ ਹਾਂ। ਇਹਨਾਂ ਨੂੰ ਬੈਗ, ਇਹਨਾਂ ਦੇ ਕਿਤਾਬਾਂ, ਸਭ ਕੁਝ ਇਹਨਾਂ ਨੂੰ ਇੱਥੇ ਹੀ ਦਿੱਤਾ ਜਾਂਦਾ ਹੈ ਕਿਉਂਕਿ ਘਰ ਦੇ ਨਹੀਂ ਖਰਚਾ ਪੇ ਕਰ ਸਕਦੇ ਸਰ।
ਬੱਚੇ ਆਉਂਦੇ ਪੂਰੇ ਰੈਗੂਲਰ ਆਉਂਦੇ ਬੱਚੇ? ਇਹ ਤਾਂ ਨਹੀਂ ਹੁੰਦਾ ਕਿ ਅਸੀਂ ਚੱਲੇ ਕਿਤੇ ਆਪਣੇ ਪਿਤਾ ਜੀ ਨਾਲ ਜੋਬ ਕਰ ਲਈਏ, ਕਿਤੇ ਕੰਮ ਕਰ ਲਈਏ, ਕਿਉਂਕਿ ਲੇਬਰ ਵਾਲੇ ਇਹਨਾਂ ਦੀ ਫੈਮਿਲੀ ਲੇਬਰ ਕਰਦੀਆਂ ਨੇ।
ਮੇਰੇ ਕੋਲ ਹੈਗਾ ਇੱਕ ਬੱਚਾ, ਅੱਜ ਤੁਸੀਂ ਉਹਨਾਂ ਦੀ ਇੰਟਰਵਿਊ ਲੈ ਕੇ ਦੇਖੋ, ਬੱਚੇ ਦੇ ਬਿਲਕੁਲ ਵਿਊਜ਼ ਬਦਲ ਗਏ। ਪਾਨ ਦਾ ਛੋਟਾ ਜਿਹਾ ਖੋਖੇ ਦੇ ਵਿੱਚ ਕੰਮ ਕਰਦਾ ਸੀਗਾ ਉਹ ਬੱਚਾ, ਕਹਿੰਦਾ ਹੁਣ ਮੈਂ ਮਤਲਬ ਕਿ ਜੋਬ ਕਰਾਂਗਾ ਮੈਮ, ਆਪਣਾ ਆਫਿਸ ਖੋਲਾਂਗਾ, ਆਪਣਾ ਸਕੂਲ ਖੋਲਾਂਗਾ। ਉਹਨਾਂ ਦੀ ਬਿਲਕੁਲ ਵਿਜ਼ਨ ਹੀ ਕਲੀਅਰ ਹੋ ਗਿਆ, ਉਹਨਾਂ ਨੂੰ ਬਿਲਕੁਲ ਸਿਸਟਮ ਹੀ ਸਮਝ ਆ ਗਿਆ।
ਮਤਲਬ ਪੜ੍ਹਾਈ ਦਾ ਫਾਇਦਾ ਇਹਨਾਂ ਨੂੰ ਸਮਝ ਲੱਗ ਗਿਆ ਕਿ ਫਾਇਦਾ ਹੈਗਾ।
ਸਮਝ ਆ ਗਿਆ, ਹਾਂਜੀ। ਉਹਨਾਂ ਦੇ ਪੇਰੈਂਟਸ ਆ ਕੇ ਮੇਰੇ ਕੋਲ ਘਰ ਪੜ੍ਹਦੇ ਆ। 2 ਵਜੇ ਤੱਕ ਤਾਂ ਇੱਥੇ ਸੈਸ਼ਨ ਹੁੰਦਾ, 4 ਵਜੇ ਤੋਂ ਲੈ ਕੇ 1 ਘੰਟੇ ਦੀ ਮੇਰੀ ਬ੍ਰੇਕ ਹੁੰਦੀ ਹੈ। ਮੈਂ ਸਵੇਰੇ 6 ਵਜੇ ਉੱਠ ਜਾਂਦੀ ਆ। ਮੇਰਾ ਨਿਤਨੇਮ, ਮੇਰਾ ਰੱਬ ਵੀ ਇਹੀ ਹੈ। ਪੇਰੈਂਟਸ ਪੜ੍ਹਦੇ ਆ ਮੇਰੇ ਕੋਲ ਘਰ ਆ ਕੇ।
ਮਤਲਬ ਮੰਦਰ ਅਸਲ ਇਹੀ ਮੰਦਰ ਹੈਗਾ ਵਾ।
ਇਹੀ ਮੰਦਿਰ ਹੈ ਸਰ, ਇਹੀ ਮੰਦਿਰ ਹੈ ਜੀ।
ਅੱਛਾ, ਨਾਮ ਬੜਾ ਖੂਬਸੂਰਤ ਰੱਖਿਆ, ਮਦਦਗਾਰ ਵਿੱਦਿਆ ਮੰਦਿਰ ਸਕੂਲ। ਇਹ ਕਿਸ ਤਰ੍ਹਾਂ ਨਾਮ ਸੋਚਿਆ ਇਸ?
ਅਗਰ ਕਿਸੇ ਦੀ ਆਪਾਂ ਮਦਦ ਹੀ ਕਰਨੀ ਹੈ, ਕੋਈ ਸਕੂਲ ਦਾ ਨਾਮ ਨਹੀਂ ਹੋਣਾ ਚਾਹੀਦਾ, ਹੈ ਨਾ? ਕੋਈ ਕਿਸੇ ਸਕੂਲ ਦਾ ਇੱਕ ਪ੍ਰੋਪਰ ਉਹ ਚੀਜ਼ ਨਹੀਂ ਚਾਹੀਦੀ ਸੀ, ਚਾਹੀਦਾ ਸੀ ਜਿਹੜਾ ਇੱਕ ਰੂਹਾਨੀ ਨਾਮ ਹੋਵੇ।
ਇਹ ਸਕੂਲ ਨਹੀਂ ਹੈਗਾ, ਇਹ ਮਦਦਗਾਰ ਵਿੱਦਿਆ ਮੰਦਰ ਹੈ।
ਜੀ, ਮੇਰੇ ਵਾਸਤੇ ਇਹ ਮੰਦਿਰ ਹੀ ਹੈ ਸਰ, ਯੈਸ।
ਲੋਕ ਆਉਂਦੇ ਨੇ ਮਦਦ ਕਰਨ, ਆਉਂਦੇ ਕੁਝ ਲੋਕ?
ਆਉਂਦੇ ਆ ਸਰ, ਬਹੁਤ ਜਾਣੇ ਆਉਂਦੇ ਆ। ਬੱਚਿਆਂ ਵਾਸਤੇ ਕੇਕ, ਆਪਣਾ ਬਰਥਡੇ ਮਨਾਉਣ ਆਉਂਦੇ ਆ, ਆਪਣੇ ਘਰ ਦੀ ਛੋਟੀ ਛੋਟੀ ਖੁਸ਼ੀ ਆਪਣੇ ਫੈਮਲੀਆਂ ਨੂੰ ਨਾਲ ਲੈ ਕੇ ਆਉਂਦੇ ਆ ਕਿ ਦੇਖੋ ਇੱਦਾਂ ਦੇ ਵੀ ਬੱਚੇ ਜਿਨ੍ਹਾਂ ਨੂੰ ਇੱਕ ਪੈਨਸਿਲ ਦੀ ਵੀ ਨੀਡ ਰਹਿੰਦੀ ਹੈ। ਸਾਡੇ ਬੱਚੇ ਘਰ 'ਚ ਕਹਿੰਦੇ ਕਿ ਸਾਨੂੰ ਪਾਇਲਟ ਪੈਨ ਚਾਹੀਦਾ ਮੈਮ, ਮੰਮਾ, ਕਿ ਉਹ 70 ਰੁਪੀਸ ਹੈ, 70-70 ਰੁਪਏ ਦੀਆਂ ਚੀਜ਼ਾਂ। ਹੁਣ ਉਹ ਮੇਰੇ ਬੱਚੇ, ਇਹਨਾਂ ਦੇ ਕੋਲ ਜਿਹੜੇ ਲੋਕ ਆਉਂਦੇ ਆ, ਉਹ ਵੀ ਕਹਿੰਦੇ ਆ ਕਿ ਨਹੀਂ ਮੈਮ, ਅਸੀਂ ਕੁਝ ਵੀ ਚੀਜ਼ ਹੈ ਬੱਚਿਆਂ ਨੂੰ ਦੇ ਕੇ ਜਾਣੀ ਹੈ।
ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਸਕੂਲ ਹੈਗੇ ਨੇ, ਪੈਸਾ ਕਮਾਉਂਦੇ ਨੇ, ਆਪਣਾ ਨਾਮ ਕਮਾਉਂਦੇ ਨੇ, ਪਰ ਤੁਸੀਂ ਇਹ ਸਾਰਾ ਕੁਝ ਦਾਨ ਕਰ ਰਹੇ ਹੋ। ਕਦੀ ਕੋਈ ਉੱਦਾਂ ਦੇ ਸਕੂਲ ਆਏ ਤੁਹਾਡੀ ਮਦਦ ਕਰਨ ਲਈ ਕਿ ਤੁਸੀਂ ਇਹ ਬੱਚੇ ਪੜ੍ਹਾ ਰਹੇ ਹੋ, ਅਸੀਂ ਕੁਝ ਡੋਨੇਟ ਕਰ ਦਈਏ?
ਨਹੀਂ ਸਰ, ਉਹ ਮੈਨੂੰ ਆਣ ਕੇ ਬਲਕਿ ਕਈ ਵਾਰ ਫਾਈਟ ਹੋ ਜਾਂਦੀ ਹੈ ਕਿਸੇ ਦੇ ਨਾਲ ਕਿ ਮੈਡਮ ਤੁਸੀਂ ਇਹ ਕੀ ਖੋਲ੍ਹਿਆ ਹੋਇਆ ਸਕੂਲ, ਤੁਸੀਂ ਇਹ ਚੀਜ਼ ਕੀ ਕਰ ਰਹੇ ਹੋ, ਤੁਹਾਡਾ ਜ਼ਰੂਰ ਬੈਨੀਫਿਟ ਹੋਏਗਾ, ਕੀ ਲਾਭ ਹੈ ਤੁਹਾਨੂੰ ਇਹਦੇ ਵਿੱਚ, ਤੁਹਾਨੂੰ ਸਰਕਾਰ ਬਹੁਤ ਮਦਦ ਕਰਦੀ ਹੋਏਗੀ, ਹਨਾ, ਤੁਹਾਨੂੰ ਫਾਇਦੇ ਤੋਂ ਬਗੈਰ ਤਾਂ ਕੋਈ ਕੁਝ ਕਰਦਾ ਹੀ ਨਹੀਂ ਹੈ। ਮੇਰਾ ਫਾਇਦਾ ਹੈ, ਮੈਂ ਰੱਬ ਦੇ ਖਾਤੇ ਦੇ ਵਿੱਚ ਜਿਹੜਾ ਆਪਣਾ ਕਰਮ ਲਿਖ ਰਹੀ ਹਾਂ, ਮੇਰਾ ਉਹੀ ਫਾਇਦਾ ਹੈ।
ਹਾਲਾਤਾਂ ਨੂੰ ਕਿਸ ਤਰ੍ਹਾਂ ਸਮਝਿਆ ਤੁਸੀਂ ਪੂਰਾ? ਪਿਛਲੇ 7-8 ਸਾਲਾਂ ਤੋਂ ਸਕੂਲ ਚਲਾ ਰਹੇ ਹੋ, ਕਿਸ ਤਰ੍ਹਾਂ ਸਮਝੇ ਤੁਸੀਂ ਹਾਲਾਤਾਂ ਨੂੰ?
ਲੋਕ ਬਹੁਤ ਕੁਛ ਹੀ ਆਉਣਾ ਚਾਹੁੰਦੇ ਹੈ, ਪੜ੍ਹਨਾ ਚਾਹੁੰਦੇ ਹੈ, ਬੱਚਿਆਂ ਨੂੰ ਭੇਜਣਾ ਚਾਹੁੰਦੇ ਹੈ। ਮੇਰੇ ਕੋਲ ਕੁਛ ਇੱਦਾਂ ਦਾ ਸਿਸਟਮ ਔਰ ਅਰੇਂਜਮੈਂਟ ਨਹੀਂ ਹੈਗਾ ਕਿ ਮੈਂ ਮਤਲਬ ਖੁੱਲ੍ਹ ਕੇ ਆਪਣੇ ਇਸ ਸੁਪਨਿਆਂ ਨੂੰ ਸਾਕਾਰ ਕਰ ਸਕਾਂ। ਔਰ ਕਿੰਨੇ ਪਰਿਵਾਰਾਂ ਨੂੰ ਬੱਸ 'ਚ ਹੀ ਨਹੀਂ ਹੈ ਕਿ ਇਹਨਾਂ ਨੂੰ ਅਡੋਪਟ ਕਰ ਲਾਂ। ਇਹ ਬੱਚੇ ਘਰ ਵੀ ਜਾਣਾ ਹੀ ਨਹੀਂ ਚਾਹੁੰਦੇ ਹੈ, ਕਿਉਂਕਿ ਜਦੋਂ ਖਾਣਾ, ਰਹਿਣਾ, ਕੱਪੜਾ ਸਭ ਕੁਝ ਮਿਲਦਾ ਹੈ।
ਮੈਂ ਬੱਚਿਆਂ ਨਾਲ ਮੁਲਾਕਾਤ ਕਰ ਰਿਹਾ ਸੀ, ਕਿਸੇ ਦੇ ਕੋਈ ਮਦਰ ਨਹੀਂ ਹੈ, ਕਿਸੇ ਦੇ ਕੋਈ ਫਾਦਰ ਨਹੀਂ ਹੈਗੇ, ਹੈਨਾ, ਦੋ ਵਕਤ ਦੀ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ ਹੈਗੇ। ਤੁਸੀਂ ਉਹ ਵੀ ਰੋਟੀ ਜਿਹੜੀ ਇੱਥੇ, ਮੈਂ ਇੱਕ ਤਸਵੀਰ ਦਿਖਾ ਦਿੰਦਾ, ਕਿਚਨ ਵੀ ਜਿਹੜੀ ਆ ਵਿਸ਼ੇਸ਼ ਤਿਆਰ ਕੀਤੀ ਗਈ ਆ। तुम क्या कर रहे थे, पढ़ रहे थे पहले कि पापा के साथ काम पे थे?
नहीं, पढ़ रहे थे दूसरे स्कूल में, यहाँ सुना था नाम, फिर यहीं आ गए थे।
ਮਤਲਬ ਸਰ, ਪੇਮੈਂਟ ਨਹੀਂ ਕਰ ਸਕਦੇ ਸੀਗੇ। ਪਾਪਾ ਰਸ ਦੀ ਫੈਕਟਰੀ 'ਚ ਕੰਮ ਕਰਦੇ ਹੈ, ਪੇਮੈਂਟ ਨਹੀਂ ਕਰ ਸਕਦੇ ਸੀ, ਘਰ ਇਹਨੂੰ ਕੋਈ ਤਿਆਰ ਕਰਨ ਵਾਲਾ ਨਹੀਂ ਹੈਗਾ ਸੀਗਾ। ਹਾਂਜੀ,
ਮਤਲਬ ਇਹਦੇ ਪਾਪਾ ਰਸ ਦੀ ਫੈਕਟਰੀ ਜੋਬ ਕਰਦੇ ਆ ਤੇ ਪੜ੍ਹਾਉਣ ਵਾਲਾ ਕੋਈ ਹੈ ਨਹੀਂ, ਖਰਚਾ ਹੈ ਨਹੀਂ ਇਹਨਾਂ ਦਾ।
ਖਰਚਾ ਨਹੀਂ ਹੈਗਾ ਸੀਗਾ ਤੇ ਫਿਰ ਉਹ ਇਹਨਾਂ ਮੇਰੇ ਕੋਲ ਛੋੜ ਕੇ ਗਏ ਕਿ ਡੇਲੀ ਖਾਣਾ ਲੈ ਕੇ ਜਾਂਦਾ।
ਇਹ ਫਿਰ ਡੇਲੀ ਖਾਣਾ ਲੈ ਕੇ ਜਾਂਦਾ?
ਇਹਨਾਂ ਦੇ ਘਰ ਪਾਪਾ ਨਹੀਂ ਚਪਾਤੀ ਬਣਾ ਸਕਦੇ, ਫਿਰ ਅਸੀਂ ਇਹਨਾਂ ਨੂੰ ਦੇ ਦਈਦੇ ਪੈਕਿੰਗ ਕਰਕੇ।
ਮਤਲਬ ਦੋ ਜਣਿਆਂ ਦੀ ਰੋਟੀ ਤੁਸੀਂ ਇਹਨਾਂ ਨੂੰ ਦੇ ਦਿੰਦੇ ਆ ਇਹਦੇ ਪਾਪਾ।
ਜੀ, ਦੇ ਦਿੰਦੇ। ਹਾਂਜੀ, ਮੇਰੇ ਰਿਕਸ਼ੇ ਵਾਲਾ ਵੈ ਜਿਹੜਾ ਹੈਂਡੀਕੈਪ ਹੈ, ਇੱਕ ਉਹ ਹੈ, ਤਿੰਨ ਵਿਡੋ ਲੱਗੀਆਂ ਹੋਈਆਂ ਮੇਰੇ ਕੋਲ, ਜਿਨ੍ਹਾਂ ਨੇ ਮੇਰੇ ਕੋਲ ਇੱਥੇ ਖਾਣਾ ਲੈ ਕੇ ਜਾਣਾ, ਉਹ ਸਾਡੀ ਡਿਊਟੀ ਹੈ।
ਤੇ ਬਹੁਤ ਸੋਹਣਾ ਉਪਰਾਲਾ ਹੈਗਾ ਵਾ, ਬਹੁਤ ਘੱਟ ਸੰਸਥਾਵਾਂ ਦੇਖੀਆਂ ਕਿ ਇਸ ਤਰ੍ਹਾਂ ਦਾ ਉਪਰਾਲਾ ਕਰਦੀਆਂ ਨੇ। ਇਹ ਬੱਚੇ ਫਿਰ ਡੇਲੀ ਆਉਂਦੇ, ਰੂਟੀਨ ਇਹਨਾਂ ਦੀ ਹੈਗੀ ਸਹੀ?
ਡੇਲੀ ਆਂਦੀ, ਕਿਉਂਕਿ ਸਰ ਘਰ ਖਾਣ ਵਾਸਤੇ ਸਿਸਟਮ ਨਹੀਂ ਹੈ, ਮਜਬੂਰੀ ਹੈ ਇਹਨਾਂ ਦੀ। ਔਰ ਮੈਂ ਵੀ ਇੱਕ ਦਿਨ ਵੀ ਮਤਲਬ ਛੁੱਟੀ ਨਹੀਂ ਲੈ ਸਕਦੀ ਹੈ ਕਿ ਮੇਰਾ 150 ਬੱਚਾ ਭੁੱਖਾ ਰਹਿ ਜਾਏਗਾ, ਇੱਕ ਮੇਰੀ ਇੱਕ ਵਜ੍ਹਾ, ਇੱਕ ਛੁੱਟੀ ਦੇ ਕਾਰਨ।
ਤੁਸੀਂ ਸਾਰੇ ਫੰਕਸ਼ਨ ਛੋਟੇ ਮੋਟੇ ਛੱਡਤੇ, ਜਿੱਥੇ ਕੋਈ ਘਰ ਦੇ ਵਿੱਚ ਕੋਈ ਪਰਿਵਾਰਕ ਫੰਕਸ਼ਨ ਉਹ ਵੀ ਛੱਡਤੇ।
ਸਰ, ਮੈਂ ਆਪਣੀ ਬੇਟੀ ਦੀ ਵੀ ਜਦੋਂ ਸ਼ਾਦੀ ਕੀਤੀ ਸੀ ਨਾ, ਮੈਂ 2 ਦਿਨਾਂ 'ਚ ਕੀਤੀ ਸੀ, ਕਿਉਂਕਿ ਮੈਂ ਲੀਵ ਨਹੀਂ ਲੈ ਸਕਦੀ ਸੀ ਇਹਨਾਂ ਕੋਲੋਂ, ਮੈਂ ਕਿਤੇ ਜਾ ਨਹੀਂ ਸਕਦੀ ਹਾਂ, ਕਿਉਂਕਿ ਇਹ ਜਿਹੜਾ 150 ਪਰਿਵਾਰ ਹੈ, ਉਹ ਜਿਹੜੀ ਮੇਰੀ ਵਜ੍ਹਾ ਦੇ ਨਾਲ ਇੱਥੇ ਆਇਆ, ਇਹ ਕਿੱਥੇ ਜਾਏਗਾ? ਇਹਨਾਂ ਦੀ ਦੇਖ ਰੇਖ ਕੌਣ ਕਰੇਗਾ?
ਮਨ ਨੂੰ ਸਕੂਨ ਮਿਲਿਆ ਇਸ ਤਰ੍ਹਾਂ ਦਾ ਕੰਮ ਕਰਕੇ? ਕਿਉਂਕਿ ਇਹ ਬਹੁਤ ਸਕੂਨ ਵਾਲਾ ਕੰਮ ਆ ਕਿ ਨੀਂਦ ਬਹੁਤ ਵਧੀਆ ਆ ਰਹੀ ਹੈ।
ਬਹੁਤ ਵਧੀਆ ਸਰ, ਬੇਚੈਨ ਹੈ ਕਿ ਇੱਕ ਅਸੀਂ ਜਦੋਂ ਕਿਸੇ ਰੱਬ ਨੂੰ ਜਦੋਂ ਜਾਣਾ ਹੀ ਹੈ, ਸਭ ਨੇ ਜਾਣਾ, ਅਸੀਂ ਉਹਨੂੰ ਕੀ ਜਵਾਬ ਦੇਵਾਂਗੇ, ਅਸੀਂ ਕੀ ਕਲੈਕਸ਼ਨ ਕੀਤੀ ਹੈ ਜੀ।
ਬੱਚੇ ਕਿਸ ਤਰ੍ਹਾਂ ਹਾਲਾਤਾਂ 'ਚ ਰਹਿੰਦੇ ਨੇ ਇੱਥੇ? ਮਤਲਬ ਮੈਂ ਦੇਖਿਆ ਇੱਕ ਪਲੇਵੇ ਸਕੂਲ, ਤੁਸੀਂ ਅਰੇਂਜਮੈਂਟ ਬਹੁਤ ਵਧੀਆ ਕੀਤੇ ਹੈ ਸਕੂਲ ਦੇ ਵਿੱਚ, ਚਾਹੇ LED ਆ, ਵਧੀਆ ਪ੍ਰਾਈਵੇਟ ਸਕੂਲ ਵਾਂਗ ਇੱਕ ਬਣਾਇਆ ਸਕੂਲ।
ਸਰ, ਅਗਰ ਅਸੀਂ ਬੱਚੇ ਨਾਲ ਦੋਸਤੀ ਨਹੀਂ ਕਰਾਂਗੇ, ਬੱਚਾ ਨਹੀਂ ਪੜ੍ਹੇਗਾ। ਇੱਕ ਬੱਚਾ 8 ਘੰਟੇ ਬੈਂਚ ਦੇ ਕੋਲ ਬੈਠ ਕੇ ਨਹੀਂ ਪੜ੍ਹ ਸਕਦਾ, ਉਹਨੂੰ ਮਾਹੌਲ ਘਰ ਦਾ ਚਾਹੀਦਾ। ਅਗਰ ਉਹ 1 ਘੰਟੇ ਦੀ ਬ੍ਰੇਕ ਲੈਂਦਾ, ਉਹਨੂੰ ਟੀਵੀ ਚਾਹੀਦਾ, ਕਿਉਂਕਿ ਇਹ ਫਿਲਮਾਂ ਨਹੀਂ ਦੇਖਦੇ, ਇਹ ਬਾਹਰ ਨਹੀਂ ਜਾਂਦੇ ਹੈ, ਇਹਨਾਂ ਨੂੰ ਸਾਡੇ ਗ੍ਰੰਥਾਂ ਬਾਰੇ ਨਹੀਂ ਪਤਾ, ਰਾਮਚੰਦਰ ਜੀ ਕੌਣ ਸੀਗੇ, ਮਤਲਬ ਸੀਤਾ ਮਈਆ ਕੌਣ ਸੀਗੇ। ਅਸੀਂ ਉਹਨਾਂ ਨੂੰ ਟੀਵੀ 'ਚ ਦਿਖਾ ਕੇ ਸਾਰਾ ਕੁਝ ਦਿਖਾਉਂਦੇ ਹਾਂ, ਸਮਝਾਉਂਦੇ ਹਾਂ, ਐਜੂਕੇਸ਼ਨ ਅਸੀਂ ਉੱਥੇ ਦਿੰਦੇ ਹਾਂ ਇਹਨਾਂ ਨੂੰ।
ਕਦੇ ਰੁਕਾਵਟ ਤਾਂ ਨਹੀਂ ਆਈ ਪੈਸੇ ਦੀ, ਕਿਉਂਕਿ ਇਹ ਸਕੂਲ ਚਲਾਉਣਾ ਵਾ, 70,000 ਰੁਪਏ ਦਾ ਖਰਚਾ, ਇਸ ਤਰ੍ਹਾਂ ਦੀ ਕਦੀ ਕੋਈ ਦਿਨ ਤਾਂ ਨਹੀਂ ਆਇਆ ਕਿ ਰੁਕਾਵਟ ਆ ਗਈ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਅੱਜ?
ਹੁਣ ਹਾਲਾਤ ਇੱਦਾਂ ਦੇ ਆ ਗਏ ਕਿ ਮੈਂ ਆਪਣਾ ਘਰ ਵੀ ਸੇਲ 'ਤੇ ਲਗਾਤਾ ਕਿ ਉਹ ਮੈਂ ਆਪਣੇ ਮੇਰਾ ਘਰ ਅਗਰ ਸੇਲ 'ਤੇ ਹੋ ਜਾਏਗਾ ਔਰ ਉਸ ਤੋਂ ਬਾਅਦ ਮੈਂ ਇੱਕ ਵੱਡਾ ਸਕੂਲ ਪ੍ਰੋਪਰ ਖੋਲਾਂਗੀ ਔਰ ਮੇਰੀ ਇਕੱਲੀ ਜਿੰਦ ਜਾਨ ਹੈ, ਮੈਂ, ਮੇਰੇ ਹਸਬੈਂਡ ਹੈ, ਅਸੀਂ ਰਹਿ ਲਾਂਗੇ।
ਲੇਕਿਨ ਇਹ ਬੱਚਿਆਂ ਨੂੰ ਨਹੀਂ।
ਕਿ ਇੱਕ ਸਕੂਲ ਬਣਾ ਲਾਂਗੇ, ਉੱਥੇ ਤੁਸੀਂ ਰਹਿ ਵੀ ਲਓਗੇ, ਨਾਲ ਬੱਚਿਆਂ ਨੂੰ ਪੜ੍ਹਾ ਲਓਗੇ।
ਹਾਂਜੀ ਹਾਂਜੀ ਜੀ।
ਇਸ ਤਰ੍ਹਾਂ ਦੇ ਹਾਲਾਤ ਹੈ ਕਿ ਘਰ ਵੀ ਵੇਚਣਾ ਪੈ ਰਿਹਾ ਅੱਜ।
ਹਾਂਜੀ ਜੀ, ਉਹ ਕਰਨਾ ਹੀ ਕਰਨਾ ਹੈ। ਇਹ ਕਿਸੇ ਵਾਸਤੇ ਨਹੀਂ ਹੈ, ਮੈਂ ਆਪਣੇ ਵਾਸਤੇ ਕਰ ਰਹੀ ਹਾਂ। ਮੈਨੂੰ ਕਿਸੇ ਨੇ ਮਜਬੂਰ ਨਹੀਂ ਕੀਤਾ, ਪਰ ਮੈਂ ਇਹ ਚੀਜ਼ ਕਰਨੀ, ਮੈਂ ਬੱਚਿਆਂ ਤੋਂ ਜੁਦਾ ਨਹੀਂ ਹੋ ਸਕਦੀ ਹੈ। ਇਹਨਾਂ ਦੀ ਪੜ੍ਹਾਈ ਮੈਂ ਮਿਡ 'ਚ ਨਹੀਂ ਰੱਖ ਸਕਦੀ। ਔਰ ਮੇਰੇ ਕੋਲ ਬੱਚੇ ਇਦਾਂ ਦੇ ਹੈ ਜਿਹੜੇ ਸਰ ਮਦਰਸੇ ਤੋਂ ਆਏ ਹੈ, ਉਹ ਕਹਿੰਦੇ, "ਮੈਡਮ, ਅਸੀਂ 3 ਵਜੇ ਉੱਠ ਸਕਦੇ ਸੀ।" ਮੈਂ ਤਾਂ ਕੁਝ ਵੀ ਨਹੀਂ ਹੈਗੀ ਉਹਨਾਂ ਦੇ ਸਾਹਮਣੇ। ਉਹਨਾਂ ਦੀ ਤਪੱਸਿਆ ਦੇਖੋ, ਉਹ ਆਪਣੇ ਗ੍ਰੰਥਾਂ ਨੂੰ, ਆਪਣੇ ਕੁਰਾਨ ਨੂੰ ਯਾਦ ਕਰਦੇ ਹੈ ਔਰ ਮੈਂ ਤਾਂ ਇੰਨਾ ਹੀ ਕਰ ਸਕਦੀ, ਮੈਂ ਉਹਨਾਂ ਨੂੰ ਐਜੂਕੇਸ਼ਨ ਦੇ ਸਕਦੀ ਹਾਂ। ਮੈਂ ਜੋ ਮੇਰੇ ਕੋਲ ਹੁਨਰ ਹੈ, ਮੈਂ ਉਹਨਾਂ ਨੂੰ ਵੰਡ ਸਕਦੀ ਹਾਂ। ਮੈਂ ਪੂਰੇ ਸਮਾਜ ਨੂੰ ਵੀ ਇਹੀ ਕਹੂੰਗੀ, ਹਰ ਘਰ, ਹਰ ਮੁਹੱਲੇ 'ਚ ਤੁਸੀਂ ਇਹ ਸਕੂਲ ਜ਼ਰੂਰ ਇਦਾਂ ਦੇ ਖੋਲੋ ਜਿਹਦੀ ਫੀਸ ਨਹੀਂ ਹੋਵੇ, ਬੱਚੇ ਪੜ੍ਹਨ।
ਸੁਪਨੇ ਬੱਚਿਆਂ ਦੇ ਕੀ? ਕੋਈ ਏਦਾਂ ਦਾ ਬੱਚਾ ਕੋਈ ਜਿਹਦਾ ਕਹਿੰਦਾ ਵੀ ਮੇਰੇ ਅੱਛਾ, ਇਹ ਬੱਚਾ ਹੈਗਾ।
ਦੇਖੋ ਆਹ ਬੱਚੇ ਨੂੰ। ਪਾਨ ਦੇ ਖੋਖੇ 'ਤੇ ਹੀ ਹੈ।
ਕੀ ਨਾਮ ਹੈ ਬੇਟਾ?
शौकीन।
ਸ਼ੌਕੀਨ।
जी।
ਕਿੱਥੇ ਰਹਿੰਦੇ ਹੋ?
संगम चौक।
ਸੰਗਮ। ਪਾਪਾ ਕੀ ਕਰਦੇ?
मेरा पापा सब्जी बेचता है, दादा की दुकान है पान बीड़ी का।
तुम भी वही काम करते हो?
मैं सब्जी बेचता हूँ, तो जब मैं सब्जी बेचने जाता हूँ तो कितना गाहक बोलते, पढ़ते हो कि नहीं? मैं बोलता, पढ़ता हूँ, सातवीं क्लास में हूँ। तो कहते, अच्छा। फिर मैं भी पढ़ता हूँ, मेरा राइटिंग भी बड़ी मस्त है।
ਬਹੁਤ ਖੂਬਸੂਰਤ ਰਾਈਟਿੰਗ ਆ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਅੱਛਾ, ਇਹ ਸਾਰੀ ਕਾਪੀ ਤੁਸੀਂ ਆਪ ਹੀ, ਹਿੰਦੀ, ਪੰਜਾਬੀ, ਪੰਜਾਬੀ ਆ ਗਈ ਤੁਹਾਨੂੰ?
हाँ जी, मैं बिहार से हूँ, तो मैं इधर 3 महीने में मैं पूरा पंजाबी सीख गया हूँ।
ਅੱਛਾ, ਪੰਜਾਬੀ ਸਿੱਖ ਗਏ।
हाँ जी।
ਕੀ ਅੱਗੇ ਸੁਪਨਾ ਹੈਗਾ ਤੁਹਾਡਾ ਅੱਗੇ?
आगे जाके पता चलेगा क्या कर सकते हैं।
जैसे तुम्हारे फैमिली जो बैकग्राउंड है, वो लेबर ही करते आए हैं, काम ही करते आए हैं, तो आगे आपने क्या करना है? आपने क्या सोचा कि लेबर करनी है, आगे पढ़ लिख कर कुछ?
पापा मम्मी को अच्छा बनाऊंगा आज की। हाँ जी।
तो यहाँ पे क्या क्या मिलता है आपको? सब कुछ फ्री है?
खाने सब कुछ फ्री मिलते हैं।
डेली आते हो फिर रोटी?
जी, रोज डेली आते हैं हम।
मतलब काम तो नहीं करते आप कुछ?
काम नहीं, जैसे स्कूल से पढ़ के फिर ट्यूशन जाते हैं, ट्यूशन के बाद फिर सब्जी बेचते हैं जी।
ਤਾਂ ਬਿਲਕੁਲ ਇਹ ਪੜਨ ਦੇ ਸੁਪਨੇ ਹੈਗੇ ਨੇ ਜਿਨ੍ਹਾਂ ਦੇ ਸਾਕਾਰ ਹੋ ਰਹੇ ਨੇ ਸੁਪਨੇ। ਤਾਂ ਬੱਚਿਆਂ ਨੂੰ ਐਜੂਕੇਸ਼ਨ ਜਿਹੜੀ ਇੱਥੇ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਹੈ, ਇਹਨਾਂ ਨੂੰ ਜਿਹੜੀਆਂ ਵਰਦੀਆਂ ਨੇ, ਯੂਨੀਫਾਰਮ, ਉਹ ਵੀ
ਉਹਨਾਂ ਦੇ ਪਾਪਾ ਉਹਨਾਂ ਨੂੰ ਛੋੜ ਕੇ ਚਲੇ ਗਏ ਹੈ, ਉਸ ਬੱਚੇ ਦੇ।
ਉਹ ਬੱਚੀ ਦੇ, ਅੱਛਾ।
ਔਰ ਇਹ ਬੱਚੇ ਮੇਰੇ ਕੋਲ ਇੱਥੇ ਖਾਣਾ ਖਾਂਦੇ ਹੈ, ਇੱਥੇ ਹੀ ਰਹਿੰਦੇ ਹੈ 2 ਵਜੇ ਤੱਕ, ਜਿੰਨੀ ਦੇਰ ਤੱਕ ਸਕੂਲ ਹੈ। ਉਸ ਤੋਂ ਬਾਅਦ ਇਹੀ ਬੱਚੇ ਮੇਰੇ ਘਰ ਆ ਜਾਂਦੇ ਹੈ। ਘਰ ਤੋਂ ਬਾਅਦ ਰਾਤ ਨੂੰ ਇਹਨਾਂ ਦੇ ਮੰਮਾ ਇਹਨਾਂ ਨੂੰ ਲੈ ਜਾਂਦੇ ਆ, ਕਿਉਂਕਿ ਜਦੋਂ ਸਾਰਾ ਦਿਨ ਖਾਣਾ ਪੀਣਾ ਖਾਂਦੇ ਆ, ਮੇਰੇ ਘਰ ਵੀ ਇੱਕ ਇੱਦਾਂ ਦਾ ਮਾਹੌਲ ਬਣਿਆ ਹੋਇਆ ਹੈ, ਤੁਸੀਂ ਸਮਝ ਲਓ ਇੱਕ ਆਸ਼ਰਮ ਟਾਈਪ ਹੀ ਹੈ। ਮੈਨੂੰ ਕਦੀ ਨਹੀਂ ਲੱਗਦਾ ਵੀ ਮੈਂ ਇੱਕ ਬੱਚੇ ਦੀ ਮਾਂ ਵਾਂ, ਇੱਦਾਂ ਦਾ ਕਦੀ ਮਹਿਸੂਸ ਹੀ ਨਹੀਂ ਹੁੰਦਾ। ਇਹ ਘਰ ਵੀ ਆ ਜਾਂਦੇ ਆ, "ਅੱਛਾ ਮੈਮ, ਭੁੱਖ ਲੱਗੀ ਹੈ, ਚਾय ਪੀਣੀ ਹੈ।" ਸਾਡੇ ਘਰ ਵੀ ਇੱਦਾਂ ਦਾ ਹੀ ਮਾਹੌਲ ਹੈ।
ਬੱਚਿਆਂ ਨੂੰ ਜੋ ਚਾਹੀਦਾ ਉਹ ਤੁਸੀਂ ਪ੍ਰੋਵਾਈਡ ਕਰਾ ਦਿਓ।
ਯੈਸ ਜੀ। ਔਰ ਇੱਕ ਬੱਚਾ ਮੇਰੇ ਕੋਲ ਇੱਥੇ ਗੁੰਗਾ ਬੱਚਾ ਹੈ ਸਰ, ਉਹ ਵੀ ਇੱਥੇ ਸਕੂਲ 'ਚ ਬੋਲਣ ਲੱਗ ਪਿਆ। ਇੱਕ ਮੰਦਬੁੱਧੀ ਲੜਕੀ ਹੈ ਜਿਨ੍ਹਾਂ ਦੀ ਬਹੁਤ ਜ਼ਿਆਦਾ ਮੈਡੀਸਨ ਸੀ, ਉਹਨਾਂ ਦੇ ਮੰਮਾ ਨੇ ਕਿਹਾ ਕਿ ਮੈਡੀਸਨ ਹੈ, ਬੱਚਾ ਮੇਰਾ ਖਾਂਦਾ ਹੈ, ਇਹਨੂੰ ਕੋਈ ਸਕੂਲ ਨਹੀਂ ਲੈ ਰਿਹਾ। ਔਰ ਬੱਚਿਆਂ ਦੇ ਵਿੱਚ ਮਾਹੌਲ ਦੇ ਵਿੱਚ ਰਹਿ ਕੇ ਹੀ ਉਹ ਬੱਚੇ ਦੀ ਮੈਡੀਸਨ ਛੁੱਟ ਗਈ।
ਔਰ ਬੱਚੇ ਉਹ ਪੜ੍ਹ ਰਹੀ ਹੈ, ਹੁਣ ਉਹਨੇ 6th ਦੇ ਐਗਜ਼ਾਮ ਦੇਣੇ ਹੈ।
ਮੈਂ ਕਿਹਾ ਇੱਕ ਬੱਚਾ ਤੁਸੀਂ ਕਹਿੰਦੇ ਐਕਸੀਡੈਂਟ ਹੋਇਆ, ਇਹਦਾ ਬੱਚੇ ਦਾ ਐਕਸੀਡੈਂਟ ਹੋਇਆ ਸੀਗਾ?
ਇਹ ਬੱਚੇ ਦਾ ਸਰ ਐਕਸੀਡੈਂਟ ਹੋ ਗਿਆ, ਇਹਦਾ ਸਿਰ ਖੁੱਲ ਗਿਆ ਸੀਗਾ, ਆਟੋ ਆ ਗਿਆ ਸੀਗਾ, 25 ਟਾਂਕੇ ਲੱਗੇ ਸੀ ਇਹਨੂੰ। ਇਹ ਬੱਚਾ ਜਦੋਂ ਘਰ ਸੀਗਾ, ਇਹ ਬੱਚੇ ਨੇ ਇੰਨੀ ਕੁ ਘਰ ਜਿੱਦ ਕੀਤੀ, ਇਹਦੇ ਪੇਰੈਂਟਸ ਕਹਿੰਦੇ ਪੂਰੇ 10 ਦਿਨਾਂ ਬਾਅਦ ਟਾਂਕੇ ਲੱਗੇ ਹੋਏ ਹੈ। ਇਹ ਮੇਰੇ ਕੋਲ ਕਹਿੰਦਾ ਸੀ, ਮੈਮ, ਮੈਂ ਇੱਥੇ ਪੜ੍ਹਨਾ ਹੈ। 3 ਸਾਲ ਤੋਂ ਪੈਸੇ ਦੀ ਵਜ੍ਹਾ ਦੇ ਨਾਲ ਕਿਸੇ ਸਕੂਲ 'ਚ ਨਹੀਂ ਜਾ ਪਾਇਆ ਜੀ। ਇਹ ਉਹੀ ਬੱਚਾ ਮੇਰੇ ਕੋਲ।
ਕਿੰਨਵੀਂ ਕਲਾਸ ਤੱਕ ਇਹ ਚੱਲ ਰਿਹਾ ਸਕੂਲ ਸਾਰਾ?
ਸਰ, 7th ਤੱਕ।
ਉਸ ਤੋਂ ਅੱਗੇ ਫਿਰ ਇਹਨਾਂ
ਬਾਅਦ ਫਿਰ ਇਹਨਾਂ ਨੂੰ ਇੱਕ ਜ਼ਰੂਰੀ ਹੈ ਕਿ ਸਰਕਾਰ ਦੇ ਸਰਟੀਫਿਕੇਟ ਦੇਣ ਦੀ ਜ਼ਰੂਰਤ ਹੈ। ਫਿਰ ਮੈਂ ਇਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਭੇਜ ਦਿੰਦੀ ਹਾਂ ਕਿ ਬੱਚਾ ਹੀ ਇੰਨਾ ਅੱਛਾ ਤਿਆਰ ਹੋ ਗਿਆ ਹੈ, ਸਰਕਾਰੀ ਸਕੂਲ ਮਨਾ ਨਹੀਂ ਕਰਦਾ। ਉਦੋਂ ਫਿਰ ਇਹਨਾਂ ਦਾ ਮੇਰਾ ਆਧਾਰ ਕਾਰਡ ਲੱਗ ਜਾਂਦਾ ਹੈ, ਮੇਰੀ ਆਇਡੈਂਟੀਫਿਕੇਸ਼ਨ ਲੱਗ ਗਈ, ਮੇਰੀ ਲੈਟਰ ਜਾ ਕੇ ਉਹ ਬੱਚੇ ਨੂੰ ਬਿਠਾਉਂਦੇ ਆ, ਫਿਰ ਦਿਲਾਉਂਦੇ ਤੇ ਪੇਪਰ ਦਿਲਵਾ ਦਿੰਦੀ ਆ।
ਰਸੋਈ ਫਿਰ ਪ੍ਰੋਪਰ ਇਹਨਾਂ ਨੂੰ ਖਾਣੇ ਵਾਸਤੇ ਤਿਆਰ ਕੀਤੀ?
ਬਿਲਕੁਲ ਬਿਲਕੁਲ ਸਾਫ ਸੁਥਰੀ, ਨੀਟ ਐਂਡ ਕਲੀਨ ਹੈ, ਦੇਖੋ ਜਰਾ ਜੀ।
ਤਾਂ ਇਹ ਬਿਲਕੁਲ ਇਹ ਤਸਵੀਰਾਂ ਬੜੀਆਂ ਖੂਬਸੂਰਤ ਨੇ, ਕਿਉਂਕਿ ਇਹ ਇੱਕ ਸਕੂਲ ਆ ਜਿਸ ਦਾ ਨਾਮ ਮਦਦਗਾਰ ਵਿੱਦਿਆ ਮੰਦਰ ਰੱਖਿਆ ਗਿਆ ਵਾ। ਇਸ ਸਕੂਲ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਆ ਫ੍ਰੀ ਦੇ ਵਿੱਚ ਆ, ਕਿਉਂਕਿ ਇਹ ਬੱਚੇ ਜਿਹੜੇ ਨੇ ਇਹ ਸੁਪਨਿਆਂ ਦਾ ਘਰ ਹੈ, ਕਿਉਂਕਿ ਇੱਥੇ ਸੁਪਨੇ ਬੱਚਿਆਂ ਦੇ ਪੂਰੇ ਹੋ ਰਹੇ ਨੇ। ਇਹ ਬੱਚੇ ਜਿਹੜੇ ਨੇ ਫ੍ਰੀ ਦੇ ਵਿੱਚ ਪੜ੍ਹ ਰਹੇ ਨੇ, ਕਿਉਂਕਿ ਇਹਨਾਂ ਦੇ ਕੋਲ ਦੋ ਵਕਤ ਦੀ ਰੋਟੀ ਖਾਣ ਜੋਗੇ ਪੈਸੇ ਨਹੀਂ, ਇਹਨਾਂ ਦੇ ਕੋਲ ਪੜ੍ਹਨ ਦੇ ਲਈ ਪੈਸੇ ਨਹੀਂ ਆ। ਤਾਂ ਇਹ ਮੈਡਮ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਵਾ ਕੀਤਾ ਗਿਆ ਵਾ, ਇਹਨਾਂ ਬੱਚਿਆਂ ਨੂੰ ਇੱਥੇ ਪੜ੍ਹਾਇਆ ਜਾ ਰਿਹਾ ਵਾ। 7ਵੀਂ ਤੱਕ ਇਹ ਸਕੂਲ ਜਿਹੜਾ ਵਾ ਚੱਲ ਰਿਹਾ ਵਾ। ਤਾਂ ਮੈਡਮ ਨੇ ਜਿਵੇਂ ਦੱਸਿਆ ਕਿ ਉਹਨਾਂ ਦਾ ਇੱਕ ਸੁਪਨਾ ਹੈਗਾ ਕਿ ਹਰ ਇੱਕ ਬੱਚਾ ਜਿਹੜਾ ਵਾ ਪੜ੍ਹ ਲਿਖ ਸਕੇ, ਇਹ ਇੱਕ ਵੱਡਾ ਅਫਸਰ ਬਣ ਸਕੇ, ਕੋਈ ਵੱਡਾ ਜਿਹੜਾ ਬਿਜ਼ਨਸਮੈਨ ਬਣ ਸਕੇ। ਤਾਂ ਉਹਨਾਂ ਦੇ ਸੁਪਨੇ ਜਿਹੜੇ ਨੇ ਇਸ ਮੈਡਮ ਵੱਲੋਂ ਪੂਰੇ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਗਰ ਤੁਸੀਂ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਇਹਨਾਂ ਦਾ ਨੰਬਰ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।